ਕੰਮ ਕਰਾਊਗਾ ਸਾਡੇ ਲਈ।
Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਮੌਜੂਦ ਆ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਉੱਨੀ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਤੇ ਲੁਧਿਆਣਾ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਤਸ਼ਾਹਿਤ ਦੇਖਣ ਨੂੰ ਮਿਲ ਰਹੇ ਨੇ। ਪਰ ਰੁਝਾਨ ਕੀ ਕਹਿੰਦੇ ਨੇ ਲੋਕ ਜਿਹੜੇ ਨੇ, ਉਹ ਕੀ ਚਾਹੁੰਦੇ ਨੇ ਉਮੀਦਵਾਰ ਤੋਂ, ਕੀ ਸਮੱਸਿਆਵਾਂ ਨੇ, ਗੱਲਬਾਤ ਕਰਦੇ ਹਾਂ। ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਨੇ ਤੇ ਇਸ ਵਾਰ ਅ, ਕੀ ਰੁਝਾਨ ਰਹੇਗਾ, ਗੱਲਬਾਤ ਕਰਦੇ ਹਾਂ। ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਅਸੀਂ ਮੌਜੂਦ ਹਾਂ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਅਸ਼ਵਨੀ ਕੁਮਾਰ ਜੀ।
ਅ, ਸਰ, ਚੋਣਾਂ ਆ ਚੁੱਕੀਆਂ ਨੇ, ਉੱਨੀ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਕੀ ਰੁਝਾਨ ਕੀ ਹੈ, ਕੀ ਲੱਗਦਾ ਕਿਹੜੀ ਪਾਰਟੀ ਵੱਧ ਅ, ਵੱਧ ਵੋਟਾਂ ਦੇ ਨਾਲ ਜਿੱਤੇਗੀ?
ਜੀ, ਇਸ ਵਾਰ ਜਿਹੜਾ ਮਾਹੌਲ ਹੈਗਾ, ਸਾਰੀ ਸਾਇਲੈਂਟ ਵੋਟ ਆ। ਤੁਸੀਂ ਦਿੱਲੀ ਵੀ ਮਾਹੌਲ ਦੇਖਿਆ ਸੀਗਾ ਕਿ ਇਸ ਵਾਰੀ ਜਿਹੜਾ ਵੋਟਰ ਆ ਬਹੁਤ ਸਿਆਣਾ ਹੋ ਗਿਆ ਵਾ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਇਹ ਐਂਡ ਇਲੈਕਸ਼ਨਾਂ ਦੇ ਕੋਲ ਆ ਕੇ ਜਦੋਂ ਹੁੰਦੀਆਂ ਨੇ ਉਦੋਂ ਬੜੇ ਸੁਪਨੇ ਦਿਖਾਉਂਦੇ ਨੇ, ਜਦੋਂ ਇਲੈਕਸ਼ਨਾਂ ਨਿਕਲ ਜਾਂਦੀਆਂ ਨੇ ਉਸ ਤੋਂ ਬਾਅਦ ਉਹ ਕੋਈ ਵੀ ਨਹੀਂ ਲੱਭਦਾ। ਅੱਜ ਤੱਕ ਜੋ ਵੀ ਦੇਖੋ ਇੱਥੇ ਸਮਾਰਟ ਸਿਟੀ ਆ, ਪਾਣੀ ਨਾਲ ਤਾਂ ਸੜਕਾਂ ਭਰੀਆਂ ਪਈਆਂ ਨੇ। ਆਹ ਫਿਰੋਜ਼ਪੁਰ ਰੋਡ ਦੇਖੋ ਜਿਹੜਾ ਸਮਾਰਟ ਸਿਟੀ ਚ ਆਉਂਦਾ, ਹਰ ਥਾਂ ਤੇ ਜਾਮ ਲੱਗੇ ਹੋਏ ਆ। ਤੁਸੀਂ ਇੱਕ ਦੇਖੋ ਉੱਥੇ ਸੜਕਾਂ ਦੇ ਮਿਡਲ ਦੇ ਵਿੱਚ ਐਡੇ ਐਡੇ ਉਹਨਾਂ ਨੇ ਦੁਕਾਨਾਂ ਪਾ ਕੇ ਆਮ ਲੋਕੀ ਬੈਠੇ ਹੋਏ ਨੇ, ਕਿ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ? ਕਿਉਂਕਿ ਗੱਲ ਨਹੀਂ ਸਮਝੇ, ਇਹ ਜਿਹੜਾ ਮਾਹੌਲ ਹੈਗਾ ਬਹੁਤ ਜ਼ਿਆਦਾ ਖਰਾਬ ਆ ਔਰ ਇਸ ਵਾਰ ਜਿਹੜੀ ਵੀ ਵੋਟ ਪੈਣੀ ਸਾਇਲੈਂਟ ਹੀ ਪੈਣੀ ਆ।
ਤਾਂ ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਹੋ?
ਸਰ, ਅਸੀਂ ਤਾਂ ਇੱਕ ਚੱਕਰ ਆ ਕਿ ਜਿਹੜਾ ਸਾਡੇ ਏਰੀਆ ਦਾ ਕੰਮ ਕਰਾਊਗਾ ਸਾਡੇ ਲਈ ਤਾਂ ਸਭ ਕੁਝ ਉਹੀ ਆ, ਪਰ ਹਾਲੇ ਤੱਕ ਤਾਂ ਕਿਸੇ ਨੇ ਨਹੀਂ ਕਰਾਇਆ ਜੀ। ਆਹ ਸੜਕਾਂ ਦਾ ਪਾਣੀ ਦੇਖ ਲਓ ਜੀ, ਉੱਥੇ ਕਿੱਦਾਂ ਖੜਾ ਵਾ, ਕਿੱਦਾਂ ਕੂੜਾ ਪਿਆ ਹੋਇਆ, ਕਿੱਦਾਂ ਸਾਰਾ ਕੁਝ ਆ, ਅਸੀਂ ਫੇਰ ਵੀ ਜੀ ਰਹੇ ਆ। ਆਹ ਤਾਰਾਂ ਦੇਖੋ ਬਿਜਲੀ ਦੇ ਖੰਭੇ ਤੇ ਕਿੱਦਾਂ ਅਹ, ਲਟਕ ਰਹੀਆਂ ਨੇ। ਤੁਸੀਂ ਉਹ ਚੀਜ਼ ਦੇਖੋ ਕਿ ਭਾਵੇਂ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਸਕਦਾ, ਕਿ ਸਰਕਾਰ ਦਾ ਕਿਸੇ ਦਾ ਧਿਆਨ ਹੈਗਾ? ਇੱਥੇ ਕਾਂਗਰਸ ਵੀ ਆਈ ਆ, ਆਪ ਵੀ ਆਈ ਆ, ਸਾਰੇ ਆਏ ਨੇ, ਅੱਜ ਤੱਕ ਤਾਂ ਕਿਸੇ ਨੇ ਧਿਆਨ ਦਿੱਤਾ ਨਹੀਂ। ਤਾਂ ਮੈਂ ਕਹਿੰਦਾ ਕੋਈ ਵੀ ਜਿੱਤ ਜਾਵੇ, ਕੰਮ ਤਾਂ ਤਾਂ ਵੀ ਨਹੀਂ ਹੋਣਾ ਜੀ।
ਅ, ਸਰ, ਚੋਣਾਂ ਜਦੋਂ ਆਉਂਦੀਆਂ ਨੇ ਹਰੇਕ ਪਾਰਟੀ ਦਾ ਉਮੀਦਵਾਰ ਘਰ ਘਰ ਜਾਂਦਾ, ਜਗ੍ਹਾ ਜਗ੍ਹਾ ਜਾ ਕੇ ਪ੍ਰਚਾਰ ਕਰਦਾ, ਵੋਟ ਮੰਗਦਾ, ਤਾਂ ਜਿਹੜੇ ਵੋਟਰ ਹੁੰਦੇ ਨੇ ਉਹ ਆਪਣੀਆਂ ਸਮੱਸਿਆਵਾਂ ਦ- ਅ, ਜਿਹੜਾ ਉਮੀਦਵਾਰ ਹੁੰਦਾ ਉਸ ਨੂੰ ਦੱਸਦੇ ਨੇ। ਉਮੀਦਵਾਰ ਆਏ ਹੋਣਗੇ, ਸਮੱਸਿਆਵਾਂ ਦੱਸੀਆਂ ਹੋਣਗੀਆਂ, ਕੀ ਕੀ ਸਮੱਸਿਆਵਾਂ ਹੈਗੀਆਂ ਨੇ, ਤੇ ਕੋਈ ਹੱਲ ਕਰਨ ਦਾ ਕੋਈ ਉਹਨਾਂ ਨੇ ਕੁਝ ਆਸ਼ਵਾਸਨ ਵੀ ਨਹੀਂ ਦਿੱਤਾ।
ਜੀ, ਜਿੰਨੀਆਂ ਵੀ ਇਹ ਸਮੱਸਿਆ ਆਈਆਂ ਨੇ, ਇਹ ਜਿੰਨੇ ਕਾਗਜ਼ ਇਕੱਠੇ ਕਰਕੇ ਰੱਖ ਕੇ ਇਲੈਕਸ਼ਨ ਤੋਂ ਬਾਅਦ ਸਾਰਾ ਉਹ ਰੱਦੀ 'ਚ ਚਲ ਜਾਂਦਾ ਵਾ। ਇਹ ਇੱਕ ਫਾਰਮੈਲਿਟੀ ਦਿਖਾਵਾ ਹੀ ਆ ਕਿ ਅਸੀਂ ਤੁਹਾਡਾ, ਮੈਂ ਕਹਿੰਦਾ ਇਹਦੇ ਵਿੱਚ ਕੋਈ ਵੀ ਪਾਰਟੀ ਆ ਜਾਵੇ, ਨੱਬੇ ਪਰਸੈਂਟ ਕੰਮ ਨਹੀਂ ਹੋਣਾ, ਦਸ ਪਰਸੈਂਟ ਉਹਦਾ ਹੋਣਾ ਜਿਹੜਾ ਉਹਦਾ ਚਾਹਵਾਨ ਆ ਜਾਂ ਉਹਦਾ ਚਾਹਤਾ ਵਾ। ਆਮ ਇਨਸਾਨ ਦਾ, ਆਮ ਵਰਕਰ ਦਾ ਕੋਈ ਕੰਮ ਨਹੀਂ ਹੈਗਾ। ਤੁਸੀਂ ਜਿਹਨੂੰ ਮਰਜ਼ੀ ਕਰ ਲਓ, ਕਿਉਂਕਿ ਜਿਹੜੀ ਯੂਥ ਆ ਸਾਡਾ ਇਸ ਤੋਂ ਪਰੇ ਹੁੰਦਾ ਜਾ ਰਿਹਾ, ਕਿਉਂਕਿ ਇਹਨਾਂ ਦੀ ਅੱਜ ਕੱਲ ਦੀ ਜਿਹੜੀ ਲੜਾਈ ਹੈਗੀ ਆ ਉਹ ਡਿਫਰੈਂਟ ਹੋ ਚੁੱਕੀ ਆ ਔਰ ਇੰਨੀ ਕੁ ਗੰਦੀ ਹੋ ਚੁੱਕੀ ਆ, ਹਰ ਬੰਦੇ ਨੂੰ ਵਿਸ਼ਵਾਸ ਉੱਠ ਚੁੱਕਾ ਇਸ ਚੀਜ਼ ਤੋਂ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਜੇਸ਼ ਨਾਮ ਹੈ ਜੀ ਮੇਰਾ।
ਸਰ, ਚੋਣਾਂ ਆ ਚੁੱਕੀਆਂ ਨੇ, ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਹੋ?
ਪਾਰਟੀ, ਜਿਵੇਂ ਭਾਈ ਸਾਹਿਬ ਸਾਡੇ ਕਹਿ ਰਹੇ ਆ, ਸਭ ਤੋਂ ਪਹਿਲਾਂ ਤਾਂ ਕੰਮ ਜ਼ਰੂਰੀ ਹੈ ਪਾਰਟੀ ਨਾਲੋਂ। ਉਹ ਕਿਸੇ ਵੀ ਪਾਰਟੀ ਕਰੇ, ਕੋਈ ਪਾਰਟੀ ਕੰਮ ਕਰੇ, ਕੰਮ ਮੌਜੂਦਾ ਹਾਲਾਤਾਂ 'ਚ ਹੋਣਾ ਚਾਹੀਦਾ। ਅਸੀਂ ਆਪਣੀ ਇੱਥੇ ਦਿਹਾੜੀ ਦੇ ਵਿੱਚ ਬਾਰਾਂ ਘੰਟੇ ਸਪੈਂਡ ਕਰਦੇ ਹਾਂ ਟਾਈਮ ਇੱਥੇ। ਜੋ ਹਾਲਾਤ ਤੁਸੀਂ ਸਾਹਮਣੇ ਦੇਖ ਰਹੇ ਹੋ, ਅੱਜ ਦੇਖ ਲਓ, ਸਾਡੇ ਦਰਾਂ ਦੇ ਮੂਹਰੇ ਜੋ ਸਫਾਈ ਦਾ ਅਭਿਆਨ ਸੀ, ਸਾਰਾ ਖਤਮ ਹੋ ਗਿਆ ਹੋਇਆ। ਕੋਈ ਇਹ 'ਚ ਕੋਈ ਚੁੱਕ ਪੱਤ ਨਹੀਂ ਹੁੰਦੀ। ਜੋ ਗਾਰਾ ਸਾਹਿਬ, ਜੋ ਗੰਦ ਹੈ, ਜੋ ਕੱਲ ਬਾਰਿਸ਼ ਹੋਈ ਹੈ, ਹਾਲਾਤ ਤੁਸੀਂ ਦੇਖ ਰਹੇ ਹੋ। ਕੋਈ ਦੂਜਾ ਹੈ, ਸਾਡੀ ਸੜਕ ਤੇ ਮੈਕਸਿਮਮ ਜਿਹੜਾ ਇੱਥੇ ਆਵਰਸ ਹੈ, ਟਾਈਮ ਪੀਕ ਆਵਰ ਦੇ ਵਿੱਚ ਇੰਨਾ ਰਸ਼ ਹੁੰਦਾ, ਸਾਡਾ ਦੁਕਾਨਦਾਰਾਂ ਦਾ ਕੰਮ ਜ਼ੀਰੋ ਹੋਇਆ ਹੋਇਆ। ਹੁਣ ਇਸ ਦੇ ਵਿੱਚ ਸਰਕਾਰਾਂ ਸਾਡਾ ਕੀ ਯੋਗਦਾਨ ਨਹੀਂ, ਅਸੀਂ ਤਾਂ ਇਹੀ ਕਰਨਾ ਵੀ ਕਿਹੜੀ ਸਰਕਾਰ ਹੈ ਸਾਡੇ ਲਈ, ਤਾਂ ਜਿਹੜਾ ਕੰਮ ਕਰੇਗੀ ਉਹ ਸਾਡੀ ਸਰਕਾਰ ਹੈ। ਸਭ ਤੋਂ ਇਸ ਤੋਂ ਸਾਡਾ ਇਹੀ ਕਾਰਨ ਹੈ ਸਭ ਤੋਂ ਬਾਅਦ।
ਸਰ, ਲੁਧਿਆਣਾ ਸ਼ਹਿਰ ਨੂੰ ਸਮਾਰਟ ਸਿਟੀ ਕਿਹਾ ਜਾਂਦਾ, ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਜਿਵੇਂ ਤੁਸੀਂ ਦੱਸਿਆ ਕਿ ਕੂੜੇ ਦੇ ਢੇਰ ਪਏ ਹੋਏ ਨੇ, ਪਾਣੀ ਜਮ੍ਹਾਂ ਹੋ ਜਾਂਦਾ, ਕੀ ਲੱਗਦਾ ਹੈ ਕਿ ਕਿਵੇਂ ਇਸ ਦਾ ਹੱਲ ਜਿਹੜਾ ਕੀਤਾ ਜਾਵੇ? ਕਿਉਂ ਨਹੀਂ ਇਹ ਸਰਕਾਰਾਂ ਜਿਹੜੀਆਂ ਹੱਲ ਕਰਦੀਆਂ?
ਦੇਖੋ, ਜਿਹੜੇ ਲੀਡਰ ਨੇ ਲੁਧਿਆਣੇ ਇਸ ਸਮੇਂ 'ਚ ਨੇ, ਇੱਥੇ ਮੌਜੂਦ ਨੇ, ਉਹਨਾਂ ਨੇ ਆਪਣਾ ਇਸ ਇਸ ਹਲਕੇ ਨੂੰ, ਇਸ ਏਰੀਏ ਨੂੰ ਬਹੁਤ ਸਮਾਂ ਦਿੱਤਾ। ਸਾਡੇ ਨਾਲੋਂ ਜ਼ਿਆਦਾ ਸ਼ਾਇਦ ਉਹਨਾਂ ਨੂੰ ਖੁਦ ਪਤਾ ਹੋਏਗਾ ਵੀ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ, ਪਰ ਕੰਮ ਰਿਐਲਿਟੀ ਕੀ ਹੈ, ਪ੍ਰੈਕਟੀਕਲ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ। ਗੱਲਾਂ ਨੇ ਕਾਗਜ਼ਾਂ 'ਚ ਹੋਵੇ, ਜੋ ਮਰਜ਼ੀ ਹੋਵੇ, ਪਰ ਗਰਾਊਂਡ ਲੈਵਲ ਤੇ ਸਾਡੇ ਕੋਲ ਕੁਝ ਨਹੀਂ ਇਸ ਤਰ੍ਹਾਂ ਦਾ।
ਪਰ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਆਪਣੇ ਕੰਮ ਗਿਣਾਏ ਜਾ ਰਹੇ ਨੇ ਕਿ ਅਸੀਂ ਆਹ ਕੁਝ ਕੀਤਾ ਸੀ। ਕੀ ਲੱਗਦਾ ਉਹ ਸਭ ਦਾਅਵੇ ਜਿਹੜੇ ਖੋਖਲੇ ਨੇ?
ਆਂਕੜੇ ਨੇ ਜੀ, ਸਭ ਆਂਕੜੇ ਨੇ। ਤੁਸੀਂ ਪ੍ਰੈਕਟੀਕਲ ਤੁਸੀਂ ਵੀ ਰਹਿੰਦੇ ਹੋ, ਤੁਸੀਂ ਇੱਥੇ ਦੇਖਦੇ ਹੋ, ਬਾਜ਼ਾਰ 'ਚ ਹਾਲਾਤ ਦੇਖਦੇ ਹੋ, ਹਰ ਜਗ੍ਹਾ ਜਾਂਦੇ ਹੋ ਤੁਸੀਂ, ਮੀਡੀਆ ਹਰ ਜਗ੍ਹਾ ਹੁੰਦੀ ਹੈ ਔਰ ਹਰ ਡੀਪ ਲੈਵਲ ਦੀ ਨੌਲੇਜ ਇਹਨਾਂ ਕੋਲ ਹੁੰਦੀ ਹੈ। ਤੁਸੀਂ ਜੇ ਦਸ ਬੰਦਿਆਂ ਨਾਲ ਗੱਲ ਕਰਦੇ ਹੋ, ਨੌ ਦਾ ਵਿਊ ਤੁਹਾਨੂੰ ਸਾਡੇ ਵਰਗਾ ਹੀ ਮਿਲੇਗਾ। ਸੋ ਅਲਟੀਮੇਟਲੀ ਜਿਹੜਾ ਪਾਵਰ ਆਫ ਵੋਟ ਹੈ, ਉਹ ਅੱਜਕੱਲ ਬਹੁਤ ਬਹੁਤ ਕਾਮਨ ਨਹੀਂ ਰਿਹਾ ਹੈਗਾ। ਅੱਜਕੱਲ ਬਹੁਤ ਲੋਕ ਸਾਇਲੈਂਟ ਨੇ, ਸਮਝਦਾਰ ਨੇ। ਜੇ ਕੋਈ ਕੰਮ ਦੇ ਲਈ ਕਿਤੇ ਕੋਈ ਦੇਖਦਾ ਹੈ, ਅੱਗੇ ਫਿਊਚਰ ਕਿਸੇ ਦਾ ਬੈਟਰ ਸਾਨੂੰ ਦੇਖੇਗਾ, ਅਸੀਂ ਡੈਫੀਨੇਟ ਉਹਨੂੰ ਕਾਸਟ ਕਰਾਂਗੇ ਆਪਣੀ ਵੋਟ। ਸਾਡੀ ਤਾਂ ਇਹੀ ਸੋਚ ਹੈ।
ਹਵਾ ਕਿਹੜੀ ਪਾਰਟੀ ਵੱਲ ਦੀ ਲੱਗ ਰਹੀ ਹੈ?
ਹਵਾ ਤਾਂ ਜੀ ਦਸ ਮਿੰਟ ਪਹਿਲਾਂ ਇੱਥੋਂ ਲੰਘੇ ਸੀਗੇ ਤਾਂ ਸਭ ਦੇਖੋ, ਦਸ ਦਸ ਸੌ ਸੌ ਮੋਟਰਸਾਈਕਲ ਦੇ ਮੁੰਡਾ ਲੱਗ ਰਿਹਾ, ਕੋਈ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ, ਕੋਈ ਬੀਜੇਪੀ ਦੇ। ਸੋ ਹਵਾ ਤਾਂ ਜੀ ਬੈਲਟ ਬਾਕਸ ਹੀ ਦੱਸੇਗਾ ਸ਼ਾਮ ਨੂੰ ਤੁਹਾਨੂੰ, ਮਸ਼ੀਨ ਹੀ ਦੱਸੇਗੀ ਕਿਸ ਦੀ ਨਿਕਲੇਗੀ, ਕਿਸ ਦੀ ਨਹੀਂ ਨਿਕਲੇਗੀ।
ਸੋ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਿੰਟੂ।
ਸਰ, ਇਹ ਚੋਣਾਂ ਆ ਚੁੱਕੀਆਂ ਨੇ, ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਵੱਧ ਚੜ੍ਹ ਕੇ ਕੀਤਾ ਜਾ ਰਿਹਾ, ਪਾਰਟੀਆਂ ਪੂਰਾ ਜ਼ੋਰ ਲਗਾ ਰਹੀਆਂ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ। ਕੀ ਲੱਗਦਾ ਕੀ ਹੈ, ਇਸ ਵਾਰ ਦੀ ਹਵਾ ਕਿਹੜੀ ਪਾਰਟੀ ਵੱਲ ਦੇ ਵਿੱਚ ਜਾਏਗੀ?
ਸਰ ਦੇਖੋ, ਪਾਰਟੀ ਦਾ ਇਸ਼ੂ ਜਿਹੜਾ ਆ ਰਿਹਾ ਹੈ, ਜੋ ਜੋ ਮਰਜ਼ੀ ਜਿੱਤੇ, ਅਸੀਂ ਚਾਹੁੰਦੇ ਹਾਂ ਕਿ ਜੀ ਕੰਮ ਹੋਵੇ ਇੱਥੇ, ਕਰਕੇ ਦਿਖਾਣ। ਆਹੀ ਕੰਮ ਦਿੱਲੀ ਜਾਓ ਤੁਸੀਂ, ਦਿੱਲੀ ਪਤਾ ਲੱਗਦਾ ਜੀ ਕੰਮ ਹੋਇਆ, ਠੀਕ ਹੈ ਜੀ। ਇੱਥੇ ਇਲੈਕਸ਼ਨ ਆਉਂਦੇ ਨੇ, ਦਰੋਜੇ ਦਰੋਜੇ ਆ ਕੇ ਜੀ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ, ਠੀਕ ਹੈ ਜੀ। ਇੱਥੇ ਕੰਮ ਨਹੀਂ ਹੋ ਰਿਹਾ ਬਿਲਕੁਲ ਵੀ। ਔਰ ਚਾਹੇ ਜੋ ਮਰਜ਼ੀ ਤੁਸੀਂ ਦੇਖ ਲਓ, ਜਗ੍ਹਾ ਜਗ੍ਹਾ ਜਾ ਕੇ ਦੇਖੋ, ਸੀਵਰੇਜ ਭਰੇ ਹੋਏ ਨੇ, ਠੀਕ ਹੈ, ਸੜਕਾਂ ਟੁੱਟੀਆਂ ਹੋਈਆਂ, ਖੱਡੇ ਜ਼ਰੂਰਤ ਤੋਂ ਜ਼ਿਆਦਾ ਨੇ, ਆਏ ਦਿਨ ਐਕਸੀਡੈਂਟ ਹੋ ਰਹੇ ਨੇ, ਠੀਕ ਹੈ ਜੀ। ਇੱਥੇ ਬਾਕੀ ਰਿਹਾ ਇਲੈਕਸ਼ਨ ਦਾ, ਵੋਟਾਂ ਦਾ, ਆ ਸਭ ਗੁਪਤ ਹੋਏਗੀ ਵੋਟਾਂ, ਠੀਕ ਹੈ, ਸਾਇਲੈਂਟ ਵੋਟ ਪਊਗੀ, ਕਿਸੇ ਨੂੰ ਕੁਝ ਨਹੀਂ ਪਤਾ।
ਸਾਇਲੈਂਟ ਵੋਟ ਪਏਗੀ।
ਬਾਕੀ ਅਸੀਂ ਚਾਹਾਂਗੇ ਕਿ ਇੱਥੇ ਕੰਮ ਕਰਕੇ ਦਿਖਾਣ, ਵੋਟਾਂ ਇਹਨਾਂ ਨੂੰ ਆਪਣੇ ਆਪ ਮਿਲਣਗੀ ਲੋਕਾਂ ਤੋਂ।
ਸਰ, ਜਦੋਂ ਚੋਣਾਂ ਆਉਂਦੀਆਂ ਨੇ, ਦਿਨ ਨੇੜੇ ਆ ਜਾਂਦੇ ਨੇ, ਤਾਂ ਰੁਝਾਨ ਜਿਹੜੇ ਆ ਬਦਲਦੇ ਹੋਏ ਦਿਖਦੇ ਨੇ ਲੋਕਾਂ ਦੇ।
ਹੁਣ ਸਿੱਧੀ ਗੱਲ ਕਰੀਏ, ਲੁਧਿਆਣਾ ਵੈਸਟ ਦੀ ਇਲੈਕਸ਼ਨ ਹੈ। ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਜੀ।
ਲੋਕ ਜਿਹੜੇ ਆ ਸੋਚਦੇ ਹੁੰਦੇ ਨੇ ਕਿ ਪਹਿਲਾਂ ਅਸੀਂ ਇਸ ਉਮੀਦਵਾਰ ਨੂੰ ਵੋਟ ਪਾਣੀ ਹੈ, ਤਾਂ ਰੁਝਾਨ ਬਦਲ ਜਾਂਦਾ ਹੈ, ਚੇਂਜ ਹੋ ਜਾਂਦਾ।
ਹੁਣ ਸਿੱਧੀ ਗੱਲ ਕਰੀਏ, ਲੁਧਿਆਣਾ ਵੈਸਟ ਦੀ ਇਲੈਕਸ਼ਨ।
ਕੀ ਲੱਗਦਾ ਕੀ ਹੈ, ਹਵਾ ਕੋਈ ਨਜ਼ਰ ਆ ਰਹੀ ਹੈ? ਕਿਉਂਕਿ ਕੋਈ ਕਹਿ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਅੱਗੇ ਰਹਿਣਗੇ, ਕੋਈ ਕਹਿ ਰਿਹਾ ਸੰਜੀਵ ਅਰੋੜਾ, ਤੇ ਕੋਈ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਬੀਜੇਪੀ।
ਹੁਣ ਸਿੱਧੀ ਗੱਲ ਕਰੀਏ, ਲੁਧਿਆਣਾ ਵੈਸਟ ਦੀ ਇਲੈਕਸ਼ਨ ਹੈ। ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਜੀ ਨੇ ਜਿਹੜੇ ਪਿਛਲੇ ਤੀਹ ਸਾਲ ਤੋਂ ਸੇਵਾ ਕਰ
ਕੀ ਲੱਗਦਾ ਕੀ ਹੈ?
ਨਹੀਂ ਸਰ, ਐਸਾ ਹੈ, ਆਮ ਆਦਮੀ ਪਾਰਟੀ ਇਦਾਂ ਨਹੀਂ ਹੈ ਕਿ ਜੀ ਗਲਤ ਹੈਗੀ ਹੈ।
ਰਹੇ ਨੇ।
ਨਾ ਆਪਾਂ ਬੀਜੇਪੀ ਨੂੰ ਕਵਾਂਗੇ, ਨਾ ਆਪਾਂ ਸ਼੍ਰੀ ਆਸ਼ੂ ਜੀ ਨੂੰ ਕਵਾਂਗੇ ਗਲਤ। ਠੀਕ ਹੈ ਜੀ, ਕੰਮ ਕਰਕੇ ਦਿਖਾਓ, ਵੋਟਾਂ ਆਪਣੇ ਆਪ ਮਿਲਣਗੀ। ਬਾਕੀ ਅਸੀਂ ਚਾਹਾਂਗੇ ਆਮ ਆਦਮੀ ਪਾਰਟੀ ਆਏ, ਦਿੱਲੀ ਵਾਕਨ ਕੰਮ ਕਰਕੇ ਦਿਖਾਏ ਇੱਥੇ।
ਜੀ। ਸੋ ਸਰ, ਜਿਵੇਂ ਸਰ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਆਏ, ਦਿੱਲੀ ਵਾਂਗਣ ਕੰਮ ਕਰਕੇ ਦਿਖਾਏ, ਕੀ ਕਹਿਣਾ ਚਾਹੋਗੇ? ਦਿੱਲੀ ਦੇ ਵਿੱਚ ਇਸ ਵਾਰ ਬੀਜੇਪੀ ਨੇ ਆਪਣੀ ਸਰਕਾਰ ਬਣਾਈ ਹੈ, ਕੀ ਲੱਗਦਾ ਕਿ ਲੁਧਿਆਣੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ, ਬੀਜੇਪੀ ਨੂੰ, ਅਕਾਲੀ ਦਲ ਨੂੰ ਜਾਂ ਫਿਰ ਕਾਂਗਰਸ ਨੂੰ?
ਪਰ ਅੱਜ ਦੀ ਡੇਟ 'ਚ ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਮੈਂ ਤਾਂ ਇੱਕ ਗੱਲ ਇਹ ਜਾਣਾ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਕਿ ਥੋੜੇ ਦਿਨ ਪਹਿਲੇ ਕੇਜਰੀਵਾਲ ਜੀ ਦੀ ਸਪੀਚ ਵੀ ਆਈ ਸੀ ਕਿ ਜੇ ਤੁਸੀਂ ਅਹ, ਸਾਡੀ ਬੰਦ- ਅਹ, ਇਹਨੂੰ ਵੋਟ ਪਾਉਂਗੇ ਐਮਪੀ ਸਾਹਿਬ ਨੂੰ ਤੇ ਤੁਹਾਡੇ ਸਾਰੇ ਕੰਮ ਆ- ਹੋਣਗੇ, ਤੇ ਜੇ ਦੂਜੇ ਨੂੰ ਪਾਉਂਗੇ ਤੇ ਤੁਹਾਡਾ ਕੁਝ। ਤੇ ਸਾਡੀ ਜਨਤਾ ਦਾ, ਸਾਡੇ ਪ- ਆਪਣੇ ਆ, ਸਾਡਾ ਕੀ ਕਸੂਰ ਆ? ਅਸੀਂ ਮੰਨ ਲਓ ਵੋਟ ਕਿਸੇ ਨੂੰ ਵੀ ਪਾਉਂਦੇ ਹਾਂ, ਇਹਦਾ ਮਤਲਬ ਸਾਡਾ ਕੰਮ ਨਹੀਂ ਹੋਏਗਾ? ਕਿਉਂਕਿ ਪੰਜਾਬ ਨਾਲ ਹਮੇਸ਼ਾ ਸੁਤੇਲਾ ਵਿਵਹਾਰ ਕਿਉਂ ਕੀਤਾ ਜਾਂਦਾ? ਪੰਜਾਬ ਕਿਉਂ ਪਿੱਛੇ ਜਾ ਰਿਹਾ? ਆਮ ਜਨਤਾ ਦਾ ਕੀ ਕਸੂਰ ਹੈ? ਜਿੱਤਣਾ ਜਾਂ ਕੋਈ ਨਾ ਜਿੱਤਣਾ ਉਹ ਅਲੱਗ ਆ, ਪਰ ਆਮ ਪਬਲਿਕ ਦਾ ਕੀ ਕਸੂਰ ਆ? ਪਰ ਕਦੀ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਸਾਡਾ ਬੰਦਾ ਜਿਤਾਓ, ਫੇਰ ਕੰਮ ਹੋਣਗੇ, ਨਹੀਂ ਤੇ ਅਸੀਂ ਤੁਹਾਡਾ ਕੰਮ ਬਿਲਕੁਲ ਨਹੀਂ ਕਰਾਂਗੇ।
ਤਾਂ ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਮੈਂ ਤਾਂ ਦੇਖੋ, ਤੁਸੀਂ ਜਿਹੜੀ ਗੱਲ ਪੁੱਛੀ ਹੈ ਭਾਈ ਸਾਹਿਬ ਨੇ ਕੁਝ ਵੀ ਹੋ ਰਿਹਾ ਹੈ, ਮਾਹੌਲ ਜਿਹੜਾ ਹੈ ਅੱਜ ਦੇ ਹਿਸਾਬ ਨਾਲ, ਜੇ ਤੁਸੀਂ ਕੁਝ ਵੀ ਪ੍ਰੈਕਟੀਕਲੀ ਦੇਖਣਾ ਚਾਹੁੰਦੇ ਹੋ, ਕੰਮ ਦੇ ਬਾਰੇ ਦੇਖਣਾ ਚਾਹੁੰਦੇ ਹੋ, ਕੰਮ ਤਾਂ ਉਹੀ ਹੈ ਜਿਹੜਾ ਹੋ ਰਿਹਾ। ਤੁਸੀਂ ਇੱਥੇ ਦੇਖ ਲਓ, ਐਕਸ ਵਾਈ ਜ਼ੈਡ ਕਿਸੇ ਏਰੀਆ, ਦਿੱਲੀ ਦੇਖ ਲਓ। ਜੇ ਇੱਥੇ ਦੇਖਿਆ ਜਾਵੇ, ਲੁੱਟ ਖਸੁੱਟ ਦੀ ਰਾਜਨੀਤੀ, ਡਰ ਦੇ ਮਾਹੌਲ ਦੀ ਰਾਜਨੀਤੀ ਬਣਾਉਣੀ, ਗੱਲਾਂ ਨਾ ਬਣਾਉਣੀ, ਇਹ ਚੀਜ਼ਾਂ ਨਹੀਂ ਹੋ ਪਾਏਗਾ। ਤੁਸੀਂ ਫਲਾਣੇ ਕੈਂਡੀਡੇਟ ਨੂੰ ਦਿਓ, ਇਹਨੂੰ ਨਾ ਦਿਓ, ਆਸ਼ੂ ਜੀ ਫਲਾਣੇ ਆ, ਉਹ ਹੰਕਾਰ ਬੋਲਦਾ, ਕੁਝ ਬੋਲਦਾ, ਇਹ ਚੀਜ਼ਾਂ ਹੁਣ ਪ੍ਰੈਕਟੀਕਲ ਤੋਂ ਬਾਹਰ ਨੇ। ਇਹ ਥੋੜੀ ਦੇਰ ਲਈ ਸਮੇਂ ਨੂੰ ਸੁਣਨ ਨੂੰ ਠੀਕ ਨੇ, ਪਰ ਪ੍ਰੈਕਟੀਕਲ ਨਹੀਂ ਹੈ। ਜਦੋਂ ਵੀ ਕੁਝ ਹੋਏਗਾ ਤਾਂ ਅਸੀਂ ਚਾਹੁੰਦੇ ਹਾਂ ਵੀ ਹਰ ਚੀਜ਼ ਸਹੀ ਹੋਣੀ ਚਾਹੀਦੀ ਹੈ ਔਰ ਕਰੈਕਟ ਹੋਣੀ ਚਾਹੀਦੀ ਹੈ।
ਤਾਂ ਸਰ, ਤੁਸੀਂ ਦੁਕਾਨਦਾਰ ਹੋ, ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਯੈਸ ਬੈਂਕ ਦੇ ਨਾਲ ਜਿਹੜੀ ਰੋਡ ਆ, ਉਸ ਦੇ ਉੱਤੇ ਤੁਹਾਡੀ ਦੁਕਾਨ ਹੈ।
ਜੀ ਜੀ
ਪਾਰਕਿੰਗ ਦੀ ਸਮੱਸਿਆ ਵੀ ਕਾਫੀ ਜ਼ਿਆਦਾ ਇੱਥੇ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਜੀ, ਬਿਲਕੁਲ।
ਕੀ ਕੰਮ ਦੇ ਵਿੱਚ ਇੱਥੇ ਪ੍ਰਭਾਵ ਪੈਂਦਾ ਇਸ ਨਾਲ?
ਤੁਸੀਂ ਮੈਂ ਤੁਹਾਡੇ ਨਾਲ ਸਰ, ਕੈਮਰਾਮੈਨ ਸਾਹਿਬ ਤੁਹਾਡੇ ਨਾਲ ਨੇ, ਮੈਂ ਕਹਿੰਦਾ ਜੀ ਘੁਮਾ ਕੇ ਦੇਖਣ ਕੈਮਰਾ, ਪਿੱਛੇ ਰਸ਼ ਦੇਖੋ ਸੜਕ ਤੇ ਤੁਸੀਂ।
ਜੀ।
ਸਾਡੇ ਕੋਲ ਕਿਸੇ ਕਸਟਮਰ ਨੇ ਇੱਥੇ ਆਣਾ ਹੋਵੇ ਤਾਂ ਤੁਸੀਂ ਪਹੁੰਚ ਨਹੀਂ ਸਕਦਾ, ਰੈੱਡ ਲਾਈਟ ਲੱਗਣ ਦਾ ਨਾ ਸਾਡੇ ਕੋਲ ਪਿੱਛੇ ਸੱਗੂ ਚੌਂਕ ਤੱਕ ਜਾਮ ਲੱਗਦਾ ਇੱਥੇ। ਹੁਣ ਤੁਸੀਂ ਆਪ ਸੋਚ ਸਕਦੇ ਹੋ ਵੀ ਜੇ ਅਸੀਂ ਰੋਜ਼ ਕਰਕੇ ਖਾਣ ਵਾਲੇ ਬੰਦੇ ਆ, ਕਿਸ ਤਰ੍ਹਾਂ ਇਸ ਚੀਜ਼ ਨੂੰ ਕਵਰ ਕਰ ਸਕਦੇ ਹਾਂ। ਇਸ ਬਾਰੇ ਕਿਸੇ ਕਿਸੇ ਵੀ ਮੈਨੇਜਮੈਂਟ, ਕਿਸੇ ਪ੍ਰਸ਼ਾਸਨ ਦਾ ਇਸ ਬਾਰੇ ਧਿਆਨ ਨਹੀਂ ਹੈ ਔਰ ਰੋਜ਼ ਦਾ ਸਾਡਾ ਇਹ ਜਿਹੜੀ ਇਹ ਦਿੱਕਤ ਹੈ, ਸਾਨੂੰ ਸਹਿਣ ਕਰਨੀ ਪੈਂਦੀ ਹੈ।
ਸਰ, ਸਮੱਸਿਆਵਾਂ ਪਿਛਲੇ ਲੰਬੇ ਸਮੇਂ ਤੋਂ ਇਹੀ ਚੱਲਦੀਆਂ ਆ ਰਹੀਆਂ ਨੇ। ਗੱਲ ਕਰੀਏ ਟ੍ਰੈਫਿਕ ਦੀ, ਗੱਲ ਕਰੀਏ ਪਾਰਕਿੰਗ ਦੀ, ਪਾਣੀ ਦੀ ਤੇ ਗੰਦਗੀ ਦੀ, ਇਹ ਹੱਲ ਕਿਉਂ ਨਹੀਂ ਹੁੰਦੀਆਂ?
ਸਰ, ਇਹ ਜਿਹੜੇ ਇਲਾਕਾ ਨਿਵਾਸੀ ਵੋਟਰ ਹੈ ਸਾਡੇ, ਕੁਛ ਨਾ ਕੁਛ ਕਮੀਆਂ ਤਾਂ ਹੈ ਜੋ ਅਸੀਂ ਸੋਚਦੇ ਹਾਂ। ਆਪਣੀ ਗੱਲ ਵੋਟਰ ਨੂੰ ਆਪਣੇ ਪ੍ਰਸ਼ਾਸਨ ਤੋਂ ਲੈ ਕੇ ਆਪਣੇ ਅਹੁਦੇਦਾਰ, ਜਿਹੜਾ ਹੱਕਦਾਰ ਹੈ ਵੋਟਰ, ਮੰਗਦਾ ਹੈ ਵੀ ਆਹ ਚੀਜ਼ ਦੀ ਲੋੜ ਹੈ, ਜਾਂ ਤਾਂ ਪਹੁੰਚ ਨਹੀਂ ਪਾ ਰਹੀ ਜਾਂ ਉਹ ਸਿਰਫ ਮੁੱਦੇ ਸਿਰਫ ਵੋਟਾਂ ਤੱਕ ਹੀ ਸੀਮਿਤ ਰਹਿੰਦੇ ਨੇ। ਉਸ ਤੋਂ ਬਾਅਦ ਕਿਸ ਲੈਵਲ ਤੱਕ ਉਸ ਤੇ ਕੰਮ ਹੁੰਦਾ ਹੈ, ਇਹ ਆਪਾਂ ਹਰ ਵਾਰ ਦੇਖਦੇ ਹਾਂ, ਕਿਉਂਕਿ ਮੁੱਦੇ ਹਮੇਸ਼ਾ ਉਹੀ ਰਿਪੀਟ ਹੁੰਦੇ ਆਏ ਨੇ, ਕਦੀ ਮੁੱਦੇ ਬਦਲੇ ਨਹੀਂ ਦੇਖੇ ਹੋਣਗੇ ਤੁਸੀਂ। ਕੋਈ ਵੀ ਹੈ, ਬੇਰੋਜ਼ਗਾਰੀ ਹੈ, ਉਹ ਉੱਥੇ ਹੀ ਰਹੇਗੀ, ਸਾਫ਼ ਸਫਾਈ ਹੈ, ਉਹ ਵੀ ਉੱਥੇ ਹੀ ਦਿਖਦੀ ਹੈ ਤੁਹਾਨੂੰ। ਕੁਝ ਵੀ ਹੈ, ਕਰਪਸ਼ਨ ਹੈ, ਕੋਈ ਕਮੀ ਹੈ, ਬਿਜਲੀ ਦੀ ਪ੍ਰੋਬਲਮ ਹੈ, ਉਹ ਸਭ ਮੁੱਦੇ ਉਹੀ ਨੇ। ਪਰ ਕਾਰਨ ਕੀ ਹੈ ਜੋ ਦੇਖਣਾ ਚਾਹੀਦਾ ਸਰਕਾਰ ਨੂੰ, ਇਸ ਬਾਰੇ ਦੇਖਣਾ ਚਾਹੀਦਾ ਕੀ ਕਰ ਸਕਦੇ ਆ ਔਰ ਕਰਨ ਵਾਲੇ ਬੰਦੇ ਆਉਣ। ਸਾਡੀ ਇਹੀ ਸੋਚ ਹੈ, ਕਰਨ ਵਾਲੇ ਬੰਦੇ ਆਣੇ ਚਾਹੀਦੇ ਨੇ।
ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਦੁਕਾਨਦਾਰ ਨੇ, ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ, ਰੁਝਾਨ ਕੀ ਕਹਿੰਦੇ ਨੇ। ਉਮੀਦਵਾਰ ਵੱਡੇ ਵੱਡੇ ਵਾਅਦੇ ਤੇ ਦਾਅਵੇ ਤਾਂ ਬਹੁਤ ਕਰਦੇ ਨੇ, ਪਰ ਕੀ ਉਹ ਦਾਅਵੇ ਜਿਹੜੇ ਆ ਉਹਨਾਂ ਦੇ ਉੱਤੇ ਲੁਧਿਆਣਾ ਦੇ ਲੋਕ ਇਸ ਵਾਰ ਵੋਟ ਪਾਣਗੇ? ਕਿਹੜੀ ਪਾਰਟੀ ਦੇ ਕੰਮਾਂ ਨੂੰ ਪਸੰਦ ਕਰਦੇ ਨੇ? ਕੀ ਲੱਗਦਾ ਰੁਝਾਨ ਕੀ ਚੱਲ ਰਹੇ ਨੇ? ਸਾਰੀ ਗੱਲਬਾਤ ਕਰਦੇ ਆ, ਸਮੱਸਿਆਵਾਂ ਕੀ ਆਉਂਦੀਆਂ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਸ਼ਦੀਪ ਹੈ ਜੀ।
ਬਾਈ ਜੀ, ਚੋਣਾਂ ਆ ਚੁੱਕੀਆਂ ਨੇ, ਰੁਝਾਨ ਲਗਾਤਾਰ ਸਾਹਮਣੇ ਆ ਰਹੇ ਨੇ। ਕਦੀ ਕਿਹੜੀ ਪਾਰਟੀ ਦੇ ਰੁਝਾਨ ਅੱਗੇ ਆਉਂਦੇ ਨੇ, ਲੋਕ ਕਹਿੰਦੇ ਨੇ ਕਿ ਇਹ ਪਾਰਟੀ ਜਿੱਤੇਗੀ। ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੇਗੀ?
ਆਮ ਆਦਮੀ ਪਾਰਟੀ ਲੱਗਦਾ ਜੀ, ਉਮੀਦ ਹੈਗੀ ਆ।
ਆਮ ਆਦਮੀ ਪਾਰਟੀ ਲੱਗ ਰਹੀ ਹੈ।
ਹਾਂਜੀ, ਸੰਜੀਵ ਅਰੋੜਾ ਜੀ।
ਜੀ ਜੀ।
ਹਾਂਜੀ,
ਸੋ ਕਿਹੜੇ ਕੰਮ ਕਿਹੜੇ ਵਧੀਆ ਲੱਗਦੇ ਨੇ ਆਮ ਆਦਮੀ ਪਾਰਟੀ ਦੇ ਤੁਹਾਨੂੰ?
ਕੰਮ ਸਾਰੇ ਹੀ ਵਧੀਆ ਲੱਗਦੇ ਆ ਜੀ।
ਜੀ। ਸੋ ਹੋਰ ਪਾਰਟੀਆਂ ਕਿਉਂ ਨਹੀਂ?
ਲੋਕਲ
ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਇਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਇੱਥੇ ਲੋਕਲ ਨਹੀਂ ਹੈਗਾ,
ਜੀ ਜੀ
ਮੈਂ ਮੁੱਲਾਪੁਰ ਤੋਂ ਆਉਂਦਾ ਵਾਂ।
ਜੀ। ਪਰ ਰੁਝਾਨ ਜਿਹੜੇ ਆ ਰਹੇ ਨੇ, ਕਿਉਂਕਿ ਤੁਸੀਂ ਇੱਥੇ ਦੇ ਦੁਕਾਨਦਾਰ ਹੋ, ਇੱਥੇ ਦੇ ਵਸਨੀਕ ਹੋ, ਇੱਥੇ ਕੰਮ ਕਰਦੇ ਹੋ, ਕੀ ਲੱਗਦਾ ਕੀ ਹੈ? ਜਿਵੇਂ ਤੁਸੀਂ ਦੱਸਿਆ ਆਮ ਆਦਮੀ ਪਾਰਟੀ ਹਵਾ, ਕੋਈ ਕਹਿ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਜਿੱਤਣਗੇ, ਟੱਕਰ ਕਿਹਦੀ ਲੱਗਦੀ ਹੈ, ਤੁਸੀਂ ਇਹ ਦੱਸੋ?
ਪਰ ਦੋਨਾਂ ਦੀ ਲੱਗਦੀ ਹੈ, ਸੰਜੀਵ ਅਰੋੜਾ ਦੀ ਤੇ ਭਰਤ ਭੂਸ਼ਣ ਆਸ਼ੂ ਦੀ।
ਭਾਰਤ ਭੂਸ਼ਣ ਆਸ਼ੂ ਦੀ।
ਹਾਂਜੀ।
ਸੋ ਬਿਲਕੁਲ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਚੋਣ ਪ੍ਰਚਾਰ ਤਾਂ ਵੱਧ ਚੜ ਕੇ ਕੀਤਾ ਜਾ ਰਿਹਾ, ਪਰ ਕੀ ਲੁਧਿਆਣਾ ਦੇ ਲੋਕ ਇਸ ਵਾਰ ਕਿਹੜੇ ਉਮੀਦਵਾਰ ਨੂੰ ਪਸੰਦ ਕਰ ਰਹੇ ਨੇ, ਕਿਹੜੀ ਪਾਰਟੀ ਦੇ ਕੰਮਾਂ ਨੂੰ ਪਸੰਦ ਕਰਦੇ ਨੇ? ਸੋ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਹੋਰ ਦੁਕਾਨਦਾਰਾਂ ਦੇ ਨਾਲ। ਸਮੱਸਿਆ ਉਹੀ ਦੱਸੀ ਜਾ ਰਹੀ ਹੈ, ਟ੍ਰੈਫਿਕ ਦੀ ਸਮੱਸਿਆ।
ਬਰਸਾਤ ਆ ਜੇ ਤਾਂ ਪਾਣੀ ਜਮ੍ਹਾਂ ਹੋ ਜਾਂਦਾ, ਕੂੜਾ ਕਾਫੀ ਜ਼ਿਆਦਾ ਰਹਿੰਦਾ ਸੜਕਾਂ ਦੇ ਉੱਤੇ। ਆ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਵੇਂ ਦੁਕਾਨਦਾਰਾਂ ਨੇ ਦੱਸਿਆ ਸੀ ਕਿ ਇਹ ਸਮੱਸਿਆ ਜਿਹੜੀ ਹੈ ਸਾਡੇ ਨਾਲ ਹਮੇਸ਼ਾ ਹੀ ਬਣੀ ਰਹਿੰਦੀ ਹੈ। ਦੁਕਾਨਾਂ ਦੇ ਬਾਹਰ ਥੋੜੀ ਜੀ ਬਰਸਾਤ ਆ ਜਾਵੇ ਤਾਂ ਪਾਣੀ ਖੜਾ ਰਹਿੰਦਾ, ਕੂੜਾ ਕਾਫੀ ਜ਼ਿਆਦਾ ਜਮ੍ਹਾਂ ਰਹਿੰਦਾ। ਸੋ ਹੋਰ ਦੁਕਾਨਦਾਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਆ ਸਰ, ਚੋਣਾਂ ਆ ਚੁੱਕੀਆਂ ਨੇ, ਕੀ ਰੁਝਾਨ ਲੱਗਦਾ, ਕਿਹੜੀ ਪਾਰਟੀ ਜਿੱਤ ਪ੍ਰਾਪਤ ਕਰੇਗੀ ਇਸ ਵਾਰ ਦੀ ਚੋਣਾਂ ਦੇ ਵਿੱਚ?
ਹਾਂਜੀ ਹਾਂਜੀ। ਇਸ ਵਾਰੀ ਪੰਗਾ ਥੋੜਾ ਜਿਹਾ ਔਖਾ ਹੀ ਹੈ ਜੀ, ਮੁਕਾਬਲਾ ਬਹੁਤ ਔਖਾ ਜੀ।
ਮੁਕਾਬਲਾ
ਹਾਂ, ਕੁਛ ਵੋਟਾਂ ਦੇ ਫੈਸਲਾ ਹੋਏਗਾ।
ਕਿਹਨਾਂ ਦਾ ਮੁਕਾਬਲਾ ਮੰਨਦੇ ਹੋ?
ਮੈਂ ਆਸ਼ੂ ਤੇ ਆਮ ਆਦਮੀ ਪਾਰਟੀ, ਬਾਕੀ ਬੀਜੇਪੀ ਦਾ ਵੀ ਇਸ ਵੇਲੇ ਬਹੁਤ ਤੇਜ਼ ਹੈ ਜੀ।
ਜੀ ਜੀ ਜੀ
ਬੀਜੇਪੀ ਵਾਲੇ ਜਿਹੜੇ ਆਪਣਾ ਨਿਊ ਹੈਗੇ ਜੀਵਨ ਗੁਪਤਾ ਜੀ, ਮੇਰੇ ਖਿਆਲ ਨਾਲ ਕਾਫੀ ਅੱਛੇ ਲੱਗ ਰਹੇ ਨੇ ਜੀ ਮੈਨੂੰ ਉਹਨਾਂ ਦੀ ਪੋਜੀਸ਼ਨ।
ਜੀ ਜੀ ਕੀ ਲੱਗਦਾ ਕਿ ਇਸ ਵਾਰ ਸਾਇਲੈਂਟ ਵੋਟ ਪਏਗੀ ਜਾਂ ਫਿਰ ਮੁਕਾਬਲਾ ਹੋਏਗਾ ਤਕੜਾ?
ਜੀਵਨ ਗੁਪਤਾ ਜੀ ਦੇ ਚਾਂਸ ਲੱਗ ਰਹੇ ਜੀ ਮੈਨੂੰ। ਹਾਂ ਹਾਂ ਹਾਂ, ਹਾਂਜੀ ਹਾਂਜੀ, ਕਿਉਂਕਿ ਨਵਾਂ ਚਿਹਰਾ ਲੋਕੀ ਨਵਾਂ ਚਿਹਰਾ ਲੋਕੀ ਮੌਕਾ ਦੇਣਗੇ ਉਹਨਾਂ ਨੂੰ, ਜੋ ਮੈਨੂੰ ਲੱਗ ਰਿਹਾ।
ਚਾਂਸ ਲੱਗ ਰਹੇ ਨੇ ਜੀਵਨ ਗੁਪਤਾ ਜੀ ਦੇ, ਪਰ ਕੁਝ ਲੋਕ ਕਹਿੰਦੇ ਨੇ ਕਿ ਸਿਰਫ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੀ ਟੱਕਰ ਰਹੇਗੀ।
ਨਹੀਂ ਨਹੀਂ
ਤੁਸੀਂ ਕਹਿ ਰਹੇ ਹੋ ਕਿ ਜੀਵਨ ਗੁਪਤਾ ਵੀ ਬਾਜ਼ੀ ਮਾਰ ਸਕਦੇ ਨੇ, ਕੀ ਲੱਗਦਾ ਕੀ ਹੈ?
ਨਹੀਂ, ਮੈਨੂੰ ਤਾਂ ਜੀਵਨ ਗੁਪਤਾ ਜੀ ਲੱਗ ਰਹੇ ਨੇ ਜੀ।
ਸੋ ਸਰ, ਸਮੱਸਿਆਵਾਂ ਦੀ ਗੱਲ ਕਰੀਏ ਤਾਂ ਤੁਸੀਂ ਇੱਥੋਂ ਦੇ ਦੁਕਾਨਦਾਰ ਹੋ, ਕੀ ਸਮੱਸਿਆਵਾਂ ਕੀ ਲੱਗਦੀਆਂ ਨੇ? ਜਦੋਂ ਕੋਈ ਉਮੀਦਵਾਰ ਪ੍ਰਚਾਰ ਕਰਨ ਦੇ ਲਈ ਆਉਂਦਾ ਤਾਂ ਵੋਟਰ ਜਿਹੜਾ ਆਪਣੀ ਸਮੱਸਿਆ ਉਹਦੇ ਅੱਗੇ ਪੇਸ਼ ਕਰਦਾ, ਕੀ ਕੀ ਸਮੱਸਿਆਵਾਂ ਲੁਧਿਆਣਾ ਸ਼ਹਿਰ ਦੇ ਵਿੱਚ ਹਜੇ ਵੀ ਹੈਗੀਆਂ ਨੇ?
ਮੇਨ ਤਾਂ ਟ੍ਰੈਫਿਕ ਹੀ ਹੈ ਜੀ, ਟ੍ਰੈਫਿਕ ਦਾ ਹੱਲ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਤਾਂ। ਜੇ ਟ੍ਰੈਫਿਕ ਦਾ ਹੱਲ ਹੋ ਗਿਆ ਤਾਂ ਨੱਬੇ ਪਰਸੈਂਟ ਸਾਰੀਆਂ ਸਭ ਕੁਝ ਠੀਕ ਹੋ ਜਾਏਗਾ।
ਅਸੀਂ ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਪਾਣੀ ਜਿਹੜਾ ਥੋੜੀ ਜਿਹੀ ਬਰਸਾਤ ਹੋਵੇ ਤਾਂ ਪਾਣੀ ਕਾਫੀ ਜ਼ਿਆਦਾ ਜਮ੍ਹਾਂ ਹੋ ਜਾਂਦਾ, ਤੁਹਾਡੀ ਦੁਕਾਨ ਦੇ ਬਾਹਰ ਵੀ ਪਾਣੀ ਜਮ੍ਹਾਂ ਹੈ, ਕੀ ਲੱਗਦਾ ਕੀ ਹੈ, ਇਹ ਹੱਲ ਕਿਉਂ ਨਹੀਂ ਹੁੰਦਾ?
ਇਹ ਹਾਂ, ਬਸ ਉਹੀ ਹੈ ਜੀ, ਕੰਮ ਨਹੀਂ ਕਰ ਰਹੇ। ਜੇ ਇਹ ਕੰਮ ਕਰਦੇ ਹੋਣ ਤਾਂ ਕਿਸੇ ਨੂੰ ਵੋਟ ਮੰਗਣ ਦੀ ਲੋੜ ਹੀ ਨਾ ਪਵੇ, ਲੋਕੀ ਤੁਹਾਨੂੰ ਆਪੇ ਵੋਟਾਂ ਪਾਣ। ਆਪਣਾ ਕੰਮ ਕਰੋ, ਜੇ ਕੰਮ ਦਿਖਾਓ ਤੇ ਲੋਕੀ ਤੁਹਾਨੂੰ ਆਪੇ ਮਗਰ ਪੈਣ ਵੋਟਾਂ ਪਾਉਣ ਦੇ ਜੀ। ਆਹ ਜਿਹੜਾ ਆਟੋ ਲੈ ਕੇ ਲੋਕੀ ਪ੍ਰਚਾਰ ਕਰਦੇ, ਇਹਨਾਂ ਦੀ ਚੀਜ਼ਾਂ ਦੀ ਲੋੜ ਹੀ ਨਾ ਪਵੇ ਜੀ ਤੁਹਾਨੂੰ। ਜੇ ਇਹ ਪਾਣੀ ਦੀ ਸਮੱਸਿਆ ਦਾ ਹੱਲ ਹੋ ਜੇ, ਆਪਣਾ ਟ੍ਰੈਫਿਕ ਦਾ ਹੱਲ ਹੋ ਜੇ, ਤਾਂ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪਏਗੀ, ਲੋਕ ਆਪੇ ਵੋਟ ਪਾਣਗੇ ਤੁਹਾਨੂੰ ਜੀ।
ਰੁਝਾਨ ਜਿਹੜੇ ਆ ਤੁਹਾਡੇ ਤੱਕ ਲੋਕਾਂ ਦੇ ਲੈ ਕੇ ਆ ਰਹੇ ਆ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਲੁਧਿਆਣਾ ਸ਼ਹਿਰ ਦੇ ਲੋਕ ਇਸ ਵਾਰ ਕਿਹੜੀ ਪਾਰਟੀ ਨੂੰ, ਕਿਹੜੀ ਪਾਰਟੀ ਦੇ ਕੰਮਾਂ ਨੂੰ ਪਸੰਦ ਕਰਦੇ ਨੇ, ਤਾਂ ਵੱਖੋ ਵੱਖ ਰੁਝਾਨ ਸਾਹਮਣੇ ਆ ਰਹੇ ਨੇ। ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਜੀ।
ਸਰ, ਚੋਣਾਂ ਆ ਚੁੱਕੀਆਂ ਨੇ, ਉੱਨੀ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਕੀ ਲੱਗਦਾ ਕਿਹੜੀ ਪਾਰਟੀ ਜਿਹੜੀ ਹੈ ਜਿੱਤ ਪ੍ਰਾਪਤ ਕਰੇਗੀ, ਕਿਹਨੂੰ ਵੱਧ ਵੋਟਾਂ ਪੈਣਗੀਆਂ?
ਸਾਰੇ ਤਾਂ ਜਨਤਾ ਦੇ ਡਿਪੈਂਡ ਹੈ ਜਨਤਾ ਨੂੰ।
ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਹੋ?
ਸਰ, ਸਾਨੂੰ ਤਾਂ ਹਜੇ ਤਾਂ ਕੁਝ ਨਹੀਂ ਲੱਗਿਆ, ਕੰਮ ਤਾਂ ਹਜੇ ਸਾਨੂੰ ਕੋਈ ਨਜ਼ਰ ਨਹੀਂ ਆ ਰਿਹਾ।
ਕੀ ਸਮੱਸਿਆਵਾਂ ਕੀ ਨੇ ਲੁਧਿਆਣਾ ਸ਼ਹਿਰ ਦੀਆਂ?
ਲੁਧਿਆਣੇ ਦੀਆਂ ਸਮੱਸਿਆ ਬਹੁਤ, ਟ੍ਰੈਫਿਕ ਦੀ ਸਮੱਸਿਆ ਦੇਖੋ, ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ, ਦੇਖ ਲਓ ਟ੍ਰੈਫਿਕ ਦਾ ਹਾਲ।
ਸਭ ਤੋਂ ਵੱਡੀ ਸਮੱਸਿਆ ਹੀ ਟ੍ਰੈਫਿਕ ਦੀ ਹੈ।
ਜੀ।
ਕਿਸੇ ਪਾਸੇ ਵੀ ਚਲੇ ਜਾਓ, ਹਾਲਾਂਕਿ ਇੰਨੇ ਪੁਲ ਬਣ ਗਏ ਆ, ਇੰਨਾ ਸਭ ਕੁਝ ਆ, ਤਾਂ ਵੀ ਟ੍ਰੈਫਿਕ ਹੀ ਨਹੀਂ ਕੰਟਰੋਲ ਹੁੰਦੀ ਤੇ ਉਹਦੇ ਕਰਕੇ ਮਾਰਕੀਟ ਖਰਾਬ ਹੋ ਜਾਈ। ਕਸਟਮਰ ਰੁਕਦਾ ਨਹੀਂ, ਅਗਲਾ ਕਹਿੰਦਾ ਕਿਤੋਂ ਹੋਰ ਲੈ ਲਾਂਗੇ, ਕਿਤੋਂ ਹੋਰ ਲੈ ਲਾਂਗੇ, ਅੱਗੇ ਦੀ ਅੱਗੇ ਜਾਈਦਾ। ਇੰਨੇ ਹਾਈਵੇ ਬਣ ਗਏ, ਇੰਨਾ ਸਭ ਕੁਝ ਹੋ ਗਿਆ, ਤਾਂ ਵੀ ਟ੍ਰੈਫਿਕ ਨਹੀਂ ਕੰਟਰੋਲ ਹੋ ਰਹੀ।
ਉਮੀਦਵਾਰ ਵੋਟ ਮੰਗਣ ਤਾਂ ਆਉਂਦੇ ਹੋਣਗੇ, ਉਦੋਂ ਇਹ ਸਮੱਸਿਆਵਾਂ ਦੁਕਾਨਦਾਰਾਂ ਦੇ ਵੱਲੋਂ ਨਹੀਂ ਰੱਖੀਆਂ ਗਈਆਂ ਉਹਨਾਂ ਦੇ ਅੱਗੇ?
ਹਾਂਜੀ, ਰੱਖੀਆਂ ਜਾਂਦੀਆਂ ਨੇ, ਰੱਖੀਆਂ ਜਾਂਦੀਆਂ।
ਕੀ ਆਸ਼ਵਾਸਨ ਦਿੰਦੇ ਨੇ?
ਬਸ ਵੀ ਸਾਡੀ ਸਾਨੂੰ ਜਿਤਾਓ, ਅਸੀਂ ਕਰਾਂਗੇ ਇਹ ਕੰਮ।
ਪਰ ਜਦੋਂ ਚੋਣਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਕੀ ਇਹ ਕੰਮ ਹੁੰਦਾ?
ਇਹ ਤਾਂ
ਥੋੜਾ ਬਹੁਤ ਵੀ ਇਸ ਵੱਲ ਧਿਆਨ ਦਿੱਤਾ ਜਾਂਦਾ ਉਮੀਦਵਾਰ ਦੇ ਵੱਲੋਂ?
ਉਹ ਤਾਂ ਕੱਲ ਤੋਂ ਬਾਅਦ ਹੀ ਪਤਾ ਲੱਗ ਜਾਣਾ, ਸੁੰਨ ਸਨਾਟਾ ਹੋ ਜਾਣਾ ਜੀ।
ਸਰ, ਕੀ ਲੱਗਦਾ ਕੀ ਹੈ, ਟੱਕਰ ਕਿਹੜੀ ਕਿਹੜੀ ਪਾਰਟੀ ਦੀ ਹੋਏਗੀ? ਕੋਈ ਕਹਿੰਦਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਹੋਏਗੀ, ਕੋਈ ਕਹਿੰਦਾ ਕਿ ਬੀਜੇਪੀ ਵੀ ਇਸ ਵਾਰ ਸਾਇਲੈਂਟ ਵੋਟ ਲੈ ਕੇ ਜਾਏਗੀ। ਤੁਹਾਨੂੰ ਕੀ ਲੱਗਦਾ
ਸਰ ਜੇ ਆਪਾਂ ਟੱਕਰ ਵਾਲੇ ਪਾਸੇ ਜਾਈਏ ਨਾ, ਤੇ ਕੰਮ ਟੱਕਰ ਦਾ ਨਹੀਂ, ਕੰਮ 'ਚ ਟੱਕਰ ਹੋਣੀ ਚਾਹੀਦੀ ਆ।
ਜੀ?
ਕੰਮ ਕੌਣ ਕਰਾਊਗਾ? ਕੰਮ 'ਚ ਟੱਕਰ ਹੋਣੀ ਚਾਹੀਦੀ, ਆਪਸ 'ਚ ਟੱਕਰ ਨਹੀਂ ਹੋਣੀ ਚਾਹੀਦੀ। ਇਹੀ ਕੰਮ ਖਰਾਬ ਆ ਇੱਥੇ ਬਸ, ਵੀ ਆਪਸ 'ਚ ਟੱਕਰ ਕਿਹਦੀ ਆ। ਟੱਕਰ ਤਾਂ ਕੰਮ 'ਚ ਹੋਣੀ ਚਾਹੀਦੀ ਹੈ। ਮੈਂ ਕੰਮ ਕਰਾ ਕੇ ਦਿਖਾਊਂਗਾ, ਮੈਂ ਕੰਮ ਕਰਾ ਕੇ ਦਿਖਾਊਂਗਾ, ਇਹ ਨਹੀਂ ਕਿ ਮੈਂ ਤੈਨੂੰ ਹਰਾ ਕੇ ਦਿਖਾਊਂਗਾ। ਜਿਹੜਾ ਕੰਮ ਕਰਾਊ ਆਪੇ ਜਿੱਤੂਗਾ। ਪਰ ਇਹ ਕਿ ਹੁਣ ਜਨਤਾ ਸਿਆਣੀ ਹੋ ਚੁੱਕੀ ਹੋਈ ਆ, ਅਗਲੇ ਸਾਹਿਬ ਆਪਣੇ ਆਪਣੇ ਕਹਿੰਦੇ ਵੀ ਜਿਹਨੂੰ ਜਿਹੜਾ ਸਾਨੂੰ ਚੰਗਾ ਲੱਗੂ ਉਮੀਦਵਾਰ ਉਹਨੂੰ ਪਾ ਦਾਂਗੇ।
ਸੋ ਬਿਲਕੁਲ ਲੋਕ ਆਪਣੀਆਂ ਸਮੱਸਿਆਵਾਂ ਵੀ ਦੱਸਦੇ ਹੋਏ ਨਜ਼ਰ ਆ ਰਹੇ ਨੇ। ਲੁਧਿਆਣਾ ਦਾ ਵੋਟਰ ਕੀ ਕਹਿੰਦਾ ਹੈ? ਸੋ ਕੋਈ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਜਿੱਤ ਪ੍ਰਾਪਤ ਕਰੇਗੀ, ਕੋਈ ਕਹਿ ਰਿਹਾ ਕਿ ਕਾਂਗਰਸ ਪਾਰਟੀ, ਕੋਈ ਅਕਾਲੀ ਦਲ ਤੇ ਕੋਈ ਬੀਜੇਪੀ। ਪਰ ਇਸ ਵਾਰ ਦੇਖਣਾ ਇਹ ਹੋਵੇਗਾ ਕਿ ਚੋਣਾਂ ਦੇ ਵਿੱਚ ਕਿਸ ਦੀ ਟੱਕਰ ਹੁੰਦੀ ਹੈ ਤੇ ਕਿਹੜੀ ਪਾਰਟੀ ਵੱਧ ਤੋਂ ਵੱਧ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰਦੀ ਹੈ ਤੇ ਸਮੱਸਿਆਵਾਂ ਜਿਹੜੀਆਂ ਨੇ ਲੋਕਾਂ ਦੀਆਂ, ਜੋ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੁਕਾਨਦਾਰਾਂ ਨੇ ਦੱਸੀਆਂ ਕਿ ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਬਣੀ ਹੋਈ ਹੈ, ਇਸ ਦੇ ਉੱਤੇ ਕੋਈ ਹੱਲ ਨਹੀਂ ਕੀਤਾ ਜਾਂਦਾ। ਉਮੀਦਵਾਰ ਆਉਂਦੇ ਨੇ ਪਰ ਇਸ ਦਾ ਹੱਲ ਕੋਈ ਨਹੀਂ ਕਰਵਾਉਂਦਾ। ਸੋ ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਪਸੰਦ ਕਰਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post Punjabi. Daily post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਮੌਜੂਦ ਆ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਉੱਨੀ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਤੇ ਲੁਧਿਆਣਾ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਤਸ਼ਾਹਿਤ ਦੇਖਣ ਨੂੰ ਮਿਲ ਰਹੇ ਨੇ। ਪਰ ਰੁਝਾਨ ਕੀ ਕਹਿੰਦੇ ਨੇ ਲੋਕ ਜਿਹੜੇ ਨੇ, ਉਹ ਕੀ ਚਾਹੁੰਦੇ ਨੇ ਉਮੀਦਵਾਰ ਤੋਂ, ਕੀ ਸਮੱਸਿਆਵਾਂ ਨੇ, ਗੱਲਬਾਤ ਕਰਦੇ ਹਾਂ। ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਨੇ ਤੇ ਇਸ ਵਾਰ ਕੀ ਰੁਝਾਨ ਰਹੇਗਾ, ਗੱਲਬਾਤ ਕਰਦੇ ਹਾਂ। ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਅਸੀਂ ਮੌਜੂਦ ਹਾਂ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਰ, ਕੀ ਨਾਮ ਹੈ ਜੀ ਤੁਹਾਡਾ?
ਅਸ਼ਵਨੀ ਕੁਮਾਰ ਜੀ।
ਸਰ, ਚੋਣਾਂ ਆ ਚੁੱਕੀਆਂ ਨੇ, ਉੱਨੀ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਕੀ ਰੁਝਾਨ ਕੀ ਹੈ, ਕੀ ਲੱਗਦਾ ਕਿਹੜੀ ਪਾਰਟੀ ਵੱਧ ਵੱਧ ਵੋਟਾਂ ਦੇ ਨਾਲ ਜਿੱਤੇਗੀ?
ਜੀ, ਇਸ ਵਾਰ ਜਿਹੜਾ ਮਾਹੌਲ ਹੈਗਾ, ਸਾਰੀ ਸਾਇਲੈਂਟ ਵੋਟ ਆ। ਤੁਸੀਂ ਦਿੱਲੀ ਵੀ ਮਾਹੌਲ ਦੇਖਿਆ ਸੀਗਾ ਕਿ ਇਸ ਵਾਰ ਜਿਹੜਾ ਵੋਟਰ ਆ ਬਹੁਤ ਸਿਆਣਾ ਹੋ ਗਿਆ ਵਾ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਇਹ ਐਂਡ ਇਲੈਕਸ਼ਨਾਂ ਦੇ ਕੋਲ ਆ ਕੇ ਜਦੋਂ ਹੁੰਦੀਆਂ ਨੇ ਉਦੋਂ ਬੜੇ ਸੁਪਨੇ ਦਿਖਾਉਂਦੇ ਨੇ, ਜਦੋਂ ਇਲੈਕਸ਼ਨਾਂ ਨਿਕਲ ਜਾਂਦੀਆਂ ਨੇ ਉਸ ਤੋਂ ਬਾਅਦ ਉਹ ਕੋਈ ਵੀ ਨਹੀਂ ਲੱਭਦਾ। ਅੱਜ ਤੱਕ ਜੋ ਵੀ ਦੇਖੋ ਇੱਥੇ ਸਮਾਰਟ ਸਿਟੀ ਆ, ਪਾਣੀ ਨਾਲ ਤਾਂ ਸੜਕਾਂ ਭਰੀਆਂ ਪਈਆਂ ਨੇ। ਆਹ ਫਿਰੋਜ਼ਪੁਰ ਰੋਡ ਦੇਖੋ ਜਿਹੜਾ ਸਮਾਰਟ ਸਿਟੀ ਚੱਲਦਾ, ਹਰ ਥਾਂ ਤੇ ਜਾਮ ਲੱਗੇ ਹੋਏ ਆ। ਤੁਸੀਂ ਇੱਕ ਦੇਖੋ ਉੱਥੇ ਸੜਕਾਂ ਦੇ ਮਿਡਲ ਦੇ ਵਿੱਚ ਐਡੇ ਐਡੇ ਉਹਨਾਂ ਨੇ ਦੁਕਾਨਾਂ ਪਾ ਕੇ ਆਮ ਲੋਕੀ ਬੈਠੇ ਹੋਏ ਨੇ, ਕਿ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ? ਕਿਉਂਕਿ ਗੱਲ ਨਹੀਂ ਸਮਝੇ, ਇਹ ਜਿਹੜਾ ਮਾਹੌਲ ਹੈਗਾ ਬਹੁਤ ਜ਼ਿਆਦਾ ਖਰਾਬ ਆ ਔਰ ਇਸ ਵਾਰ ਜਿਹੜੀ ਵੀ ਵੋਟ ਪੈਣੀ ਸਾਇਲੈਂਟ ਹੀ ਪੈਣੀ ਆ।
ਤਾਂ ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਹੋ?
ਸਰ, ਅਸੀਂ ਤਾਂ ਇੱਕ ਚੱਕਰ ਆ ਕਿ ਜਿਹੜਾ ਸਾਡੇ ਏਰੀਆ ਦਾ ਕੰਮ ਕਰਾਊਗਾ ਸਾਡੇ ਲਈ ਤਾਂ ਸਭ ਕੁਝ ਉਹੀ ਆ, ਪਰ ਹਾਲੇ ਤੱਕ ਤਾਂ ਕਿਸੇ ਨੇ ਨਹੀਂ ਕਰਾਇਆ ਜੀ। ਆਹ ਸੜਕਾਂ ਦਾ ਪਾਣੀ ਦੇਖ ਲਓ ਜੀ, ਉੱਥੇ ਕਿੱਦਾਂ ਖੜਾ ਵਾ, ਕਿੱਦਾਂ ਕੂੜਾ ਪਿਆ ਹੋਇਆ, ਕਿੱਦਾਂ ਸਾਰਾ ਕੁਝ ਆ, ਅਸੀਂ ਫੇਰ ਵੀ ਜੀ ਰਹੇ ਆ। ਆਹ ਤਾਰਾਂ ਦੇਖੋ ਬਿਜਲੀ ਦੇ ਖੰਭੇ ਤੇ ਕਿੱਦਾਂ ਲਟਕ ਰਹੀਆਂ ਨੇ। ਤੁਸੀਂ ਉਹ ਚੀਜ਼ ਦੇਖੋ ਕਿ ਭਾਵੇਂ ਕੋਈ ਵੀ ਜਾਨੀ ਮਾਨੀ ਨੁਕਸਾਨ ਹੋ ਸਕਦਾ, ਕਿ ਸਰਕਾਰ ਦਾ ਕਿਸੇ ਦਾ ਧਿਆਨ ਹੈਗਾ? ਇੱਥੇ ਕਾਂਗਰਸ ਵੀ ਆਈ ਆ, ਆਪ ਵੀ ਆਈ ਆ, ਸਾਰੇ ਆਏ ਨੇ, ਅੱਜ ਤੱਕ ਤਾਂ ਕਿਸੇ ਨੇ ਧਿਆਨ ਦਿੱਤਾ ਨਹੀਂ। ਤਾਂ ਮੈਂ ਕਹਿੰਦਾ ਕੋਈ ਵੀ ਜਿੱਤ ਜਾਵੇ ਕੰਮ ਤਾਂ ਤਾਂ ਵੀ ਨਹੀਂ ਹੋਣਾ ਜੀ।
ਸਰ, ਚੋਣਾਂ ਜਦੋਂ ਆਉਂਦੀਆਂ ਨੇ ਹਰੇਕ ਪਾਰਟੀ ਦਾ ਉਮੀਦਵਾਰ ਘਰ ਘਰ ਜਾਂਦਾ, ਜਗ੍ਹਾ ਜਗ੍ਹਾ ਜਾ ਕੇ ਪ੍ਰਚਾਰ ਕਰਦਾ, ਵੋਟ ਮੰਗਦਾ, ਤਾਂ ਜਿਹੜੇ ਵੋਟਰ ਹੁੰਦੇ ਨੇ ਉਹ ਆਪਣੀਆਂ ਸਮੱਸਿਆਵਾਂ ਜਿਹੜਾ ਉਮੀਦਵਾਰ ਹੁੰਦਾ ਉਸ ਨੂੰ ਦੱਸਦੇ ਨੇ। ਉਮੀਦਵਾਰ ਆਏ ਹੋਣਗੇ, ਸਮੱਸਿਆਵਾਂ ਦੱਸੀਆਂ ਹੋਣਗੀਆਂ, ਕੀ ਕੀ ਸਮੱਸਿਆਵਾਂ ਹੈਗੀਆਂ ਨੇ, ਤੇ ਕੋਈ ਹੱਲ ਕਰਨ ਦਾ ਕੋਈ ਉਹਨਾਂ ਨੇ ਕੁਝ ਆਸ਼ਵਾਸਨ ਵੀ ਨਹੀਂ ਦਿੱਤਾ।
ਜੀ, ਜਿੰਨੀਆਂ ਵੀ ਇਹ ਸਮੱਸਿਆ ਆਈਆਂ ਨੇ, ਇਹ ਜਿੰਨੇ ਕਾਗਜ਼ ਇਕੱਠੇ ਕਰਕੇ ਰੱਖ ਕੇ ਇਲੈਕਸ਼ਨ ਤੋਂ ਬਾਅਦ ਸਾਰਾ ਉਹ ਰੱਦੀ 'ਚ ਚਲ ਜਾਂਦਾ ਵਾ। ਇਹ ਇੱਕ ਫਾਰਮੈਲਿਟੀ ਦਿਖਾਵਾ ਹੀ ਆ ਕਿ ਅਸੀਂ ਤੁਹਾਡਾ, ਮੈਂ ਕਹਿੰਦਾ ਇਹਦੇ ਵਿੱਚ ਕੋਈ ਵੀ ਪਾਰਟੀ ਆ ਜਾਵੇ ਨੱਬੇ ਪਰਸੈਂਟ ਕੰਮ ਨਹੀਂ ਹੋਣਾ, ਦਸ ਪਰਸੈਂਟ ਉਹਦਾ ਹੋਣਾ ਜਿਹੜਾ ਉਹਦਾ ਚਾਹਵਾਨ ਆ ਜਾਂ ਉਹਦਾ ਚਾਹਤਾ ਵਾ। ਆਮ ਇਨਸਾਨ ਦਾ, ਆਮ ਵਰਕਰ ਦਾ ਕੋਈ ਕੰਮ ਨਹੀਂ ਹੈਗਾ। ਤੁਸੀਂ ਜਿਹਨੂੰ ਮਰਜ਼ੀ ਕਰ ਲਓ, ਕਿਉਂਕਿ ਜਿਹੜੀ ਯੂਥ ਆ ਸਾਡਾ ਇਸ ਤੋਂ ਪਰੇ ਹੁੰਦਾ ਜਾ ਰਿਹਾ, ਕਿਉਂਕਿ ਇਹਨਾਂ ਦੀ ਅੱਜ ਕੱਲ ਦੀ ਜਿਹੜੀ ਲੜਾਈ ਹੈਗੀ ਆ ਉਹ ਡਿਫਰੈਂਟ ਹੋ ਚੁੱਕੀ ਆ ਔਰ ਇੰਨੀ ਕੁ ਗੰਦੀ ਹੋ ਚੁੱਕੀ ਆ, ਹਰ ਬੰਦੇ ਨੂੰ ਵਿਸ਼ਵਾਸ ਉੱਠ ਚੁੱਕਾ ਇਸ ਚੀਜ਼ ਤੋਂ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਜੇਸ਼ ਨਾਮ ਹੈ ਜੀ ਮੇਰਾ।
ਸਰ, ਚੋਣਾਂ ਆ ਚੁੱਕੀਆਂ ਨੇ, ਤੁਸੀਂ ਕਿਹੜੀ ਪਾਰਟੀ ਦੇ ਕੰਮਾਂ ਨੂੰ ਵੱਧ ਪਸੰਦ ਕਰਦੇ ਹੋ?
ਪਾਰਟੀ ਜਿਵੇਂ ਭਾਈ ਸਾਹਿਬ ਸਾਡੇ ਕਹਿ ਰਹੇ ਆ, ਸਭ ਤੋਂ ਪਹਿਲਾਂ ਤਾਂ ਕੰਮ ਜ਼ਰੂਰੀ ਹੈ ਪਾਰਟੀ ਨਾਲੋਂ। ਉਹ ਕਿਸੇ ਵੀ ਪਾਰਟੀ ਕਰੇ, ਕੋਈ ਪਾਰਟੀ ਕੰਮ ਕਰੇ, ਕੰਮ ਮੌਜੂਦਾ ਹਾਲਾਤਾਂ 'ਚ ਹੋਣਾ ਚਾਹੀਦਾ। ਅਸੀਂ ਆਪਣੀ ਇੱਥੇ ਦਿਹਾੜੀ ਦੇ ਵਿੱਚ ਬਾਰਾਂ ਘੰਟੇ ਸਪੈਂਡ ਕਰਦੇ ਹਾਂ ਇਹ ਟਾਈਮ ਇੱਥੇ। ਜੋ ਹਾਲਾਤ ਤੁਸੀਂ ਸਾਹਮਣੇ ਦੇਖ ਰਹੇ ਹੋ, ਅੱਜ ਦੇਖ ਲਓ ਸਾਡੇ ਦਰਾਂ ਦੇ ਮੂਹਰੇ ਜੋ ਸਫਾਈ ਦਾ ਅਭਿਆਨ ਸੀ ਸਾਰਾ ਖਤਮ ਹੋ ਗਿਆ ਹੋਇਆ। ਕੋਈ ਇਹ 'ਚ ਕੋਈ ਚੁੱਕ ਪੱਤ ਨਹੀਂ ਹੁੰਦੀ। ਜੋ ਗਾਰਾ ਸਾਹਿਬ, ਜੋ ਗੰਦ ਹੈ, ਜੋ ਕੱਲ ਬਾਰਿਸ਼ ਹੋਈ ਹੈ, ਹਾਲਾਤ ਤੁਸੀਂ ਦੇਖ ਰਹੇ ਹੋ। ਕੋਈ ਦੂਜਾ ਹੈ, ਸਾਡੀ ਸੜਕ ਤੇ ਮੈਕਸਿਮਮ ਜਿਹੜਾ ਇੱਥੇ ਆਵਰਸ ਤੇ ਟਾਈਮ, ਪੀਕ ਆਵਰ ਦੇ ਵਿੱਚ ਇੰਨਾ ਰਸ਼ ਹੁੰਦਾ, ਸਾਡਾ ਦੁਕਾਨਦਾਰਾਂ ਦਾ ਕੰਮ ਜ਼ੀਰੋ ਹੋਇਆ ਹੋਇਆ।
ਹੁਣ ਇਸ ਦੇ ਵਿੱਚ ਸਰਕਾਰਾਂ ਸਾਡਾ ਕੀ ਯੋਗਦਾਨ ਨਹੀਂ, ਅਸੀਂ ਤਾਂ ਇਹੀ ਕਰਨਾ ਵੀ ਕਿਹੜੀ ਸਰਕਾਰ ਹੈ। ਸਾਡੇ ਲਈ ਤਾਂ ਜਿਹੜਾ ਕੰਮ ਕਰੇਗੀ ਉਹ ਸਾਡੀ ਸਰਕਾਰ ਹੈ। ਸਭ ਤੋਂ ਇਸ ਤੋਂ ਸਾਡਾ ਇਹੀ ਕਾਰਨ ਹੈ ਸਭ ਤੋਂ ਬਾਅਦ।
ਸਰ, ਲੁਧਿਆਣਾ ਸ਼ਹਿਰ ਨੂੰ ਸਮਾਰਟ ਸਿਟੀ ਕਿਹਾ ਜਾਂਦਾ, ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਜਿਵੇਂ ਤੁਸੀਂ ਦੱਸਿਆ ਕਿ ਕੂੜੇ ਦੇ ਢੇਰ ਪਏ ਹੋਏ ਨੇ, ਪਾਣੀ ਜਮ੍ਹਾਂ ਹੋ ਜਾਂਦਾ, ਕੀ ਲੱਗਦਾ ਹੈ ਕਿ ਕਿਵੇਂ ਇਸ ਦਾ ਹੱਲ ਜਿਹੜਾ ਕੀਤਾ ਜਾਵੇ? ਕਿਉਂ ਨਹੀਂ ਇਹ ਸਰਕਾਰਾਂ ਜਿਹੜੀਆਂ ਹੱਲ ਕਰਦੀਆਂ?
ਦੇਖੋ, ਜਿਹੜੇ ਲੀਡਰ ਨੇ ਲੁਧਿਆਣੇ ਇਸ ਸਮੇਂ 'ਚ ਨੇ, ਇੱਥੇ ਮੌਜੂਦ ਨੇ, ਉਹਨਾਂ ਨੇ ਆਪਣਾ ਇਸ ਇਸ ਹਲਕੇ ਨੂੰ, ਇਸ ਏਰੀਏ ਨੂੰ ਬਹੁਤ ਸਮਾਂ ਦਿੱਤਾ। ਸਾਡੇ ਨਾਲੋਂ ਜ਼ਿਆਦਾ ਸ਼ਾਇਦ ਉਹਨਾਂ ਨੂੰ ਖੁਦ ਪਤਾ ਹੋਏਗਾ ਵੀ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ, ਪਰ ਕੰਮ ਰਿਐਲਿਟੀ ਕੀ ਹੈ, ਪ੍ਰੈਕਟੀਕਲ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ। ਗੱਲਾਂ ਨੇ ਕਾਗਜ਼ਾਂ 'ਚ ਹੋਵੇ, ਜੋ ਮਰਜ਼ੀ ਹੋਵੇ, ਪਰ ਗਰਾਊਂਡ ਲੈਵਲ ਤੇ ਸਾਡੇ ਕੋਲ ਕੁਝ ਨਹੀਂ ਇਸ ਤਰ੍ਹਾਂ ਦਾ।
ਪਰ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਆਪਣੇ ਕੰਮ ਗਿਣਾਏ ਜਾ ਰਹੇ ਨੇ ਕਿ ਅਸੀਂ ਆਹ ਕੁਝ ਕੀਤਾ ਸੀ। ਕੀ ਲੱਗਦਾ ਉਹ ਸਭ ਦਾਅਵੇ ਜਿਹੜੇ ਖੋਖਲੇ ਨੇ?
ਆਂਕੜੇ ਨੇ ਜੀ, ਸਭ ਆਂਕੜੇ ਨੇ। ਤੁਸੀਂ ਪ੍ਰੈਕਟੀਕਲ ਤੁਸੀਂ ਵੀ ਰਹਿੰਦੇ ਹੋ, ਤੁਸੀਂ ਇੱਥੇ ਦੇਖਦੇ ਹੋ, ਬਾਜ਼ਾਰ 'ਚ ਹਾਲਾਤ ਦੇਖਦੇ ਹੋ, ਹਰ ਜਗ੍ਹਾ ਜਾਂਦੇ ਹੋ ਤੁਸੀਂ, ਮੀਡੀਆ ਹਰ ਜਗ੍ਹਾ ਹੁੰਦੀ ਹੈ ਔਰ ਹਰ ਡੀਪ ਲੈਵਲ ਦੀ ਨੌਲੇਜ ਇਹਨਾਂ ਕੋਲ ਹੁੰਦੀ ਹੈ। ਤੁਸੀਂ ਜੇ ਦਸ ਬੰਦਿਆਂ ਨਾਲ ਗੱਲ ਕਰਦੇ ਹੋ, ਨੌ ਦਾ ਵਿਊ ਤੁਹਾਨੂੰ ਸਾਡੇ ਵਰਗਾ ਹੀ ਮਿਲੇਗਾ। ਸੋ ਅਲਟੀਮੇਟਲੀ ਜਿਹੜਾ ਪਾਵਰ ਆਫ ਵੋਟ ਹੈ, ਉਹ ਅੱਜ ਕੱਲ ਬਹੁਤ ਬਹੁਤ ਕਾਮਨ ਨਹੀਂ ਰਿਹਾ ਹੈਗਾ। ਅੱਜ ਕੱਲ ਬਹੁਤ ਲੋਕ ਸਾਇਲੈਂਟ ਨੇ, ਸਮਝਦਾਰ ਨੇ।
ਤੇ ਫਿਰ ਘਰ ਵੀ ਢਾਵੇ, ਫਿਰ ਮੈਂ ਕਿਹੜਾ ਕੱਲੀ ਨੌਕਰੀ ਵੇਚਦੀ ਸੀਗੀ, ਫਿਰ ਮੇਰੇ ਕਿਉਂ ਕੱਲੀ ਦਾ।
ਜੇ ਕੋਈ ਕੰਮ ਦੇ ਲਈ ਕਿਤੇ ਕੋਈ ਦੇਖਦਾ ਹੈ ਅੱਗੇ ਫਿਊਚਰ ਕਿਸੇ ਦਾ ਬੈਟਰ ਸਾਨੂੰ ਦਿਖੇਗਾ, ਅਸੀਂ ਡੈਫੀਨੇਟ ਉਹਨੂੰ ਕਾਸਟ ਕਰਾਂਗੇ ਆਪਣੀ ਵੋਟ। ਸਾਡੀ ਤਾਂ ਇਹੀ ਸੋਚ ਹੈ।
ਹਵਾ ਕਿਹੜੀ ਪਾਰਟੀ ਵੱਲ ਦੀ ਲੱਗ ਰਹੀ ਹੈ?
ਹਵਾ ਤਾਂ ਜੀ ਤੁਸੀਂ ਦਸ ਮਿੰਟ ਪਹਿਲਾਂ ਇੱਥੋਂ ਲੰਘੇ ਸੀਗੇ ਤਾਂ ਸਭ ਦੇਖੋ, ਦਸ ਦਸ ਸੌ ਸੌ ਮੋਟਰਸਾਈਕਲ ਦੇ ਮੁੰਡਾ ਲੱਗ ਰਿਹਾ, ਕੋਈ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ, ਕੋਈ ਬੀਜੇਪੀ ਦੇ। ਸੋ ਹਵਾ ਤਾਂ ਜੀ ਬੈਲਟ ਬਾਕਸ ਹੀ ਦੱਸੇਗਾ ਸ਼ਾਮ ਨੂੰ ਤੁਹਾਨੂੰ, ਮਸ਼ੀਨ ਹੀ ਦੱਸੇਗੀ ਕਿਸ ਦੀ ਨਿਕਲੇਗੀ, ਕਿਸ ਦੀ ਨਹੀਂ ਨਿਕਲੇਗੀ।
ਸੋ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਿੰਟੂ।
ਸਰ, ਇਹ ਚੋਣਾਂ ਆ ਚੁੱਕੀਆਂ ਨੇ, ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਵੱਧ ਚੜ੍ਹ ਕੇ ਕੀਤਾ ਜਾ ਰਿਹਾ, ਪਾਰਟੀਆਂ ਪੂਰਾ ਜ਼ੋਰ ਲਗਾ ਰਹੀਆਂ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ। ਕੀ ਲੱਗਦਾ ਕੀ ਹੈ, ਇਸ ਵਾਰ ਦੀ ਹਵਾ ਕਿਹੜੀ ਪਾਰਟੀ ਵੱਲ ਦੇ ਵਿੱਚ ਜਾਏਗੀ?
ਸਰ ਦੇਖੋ, ਪਾਰਟੀ ਦਾ ਇਸ਼ੂ ਜਿਹੜਾ ਆ ਰਿਹਾ ਹੈ, ਜੋ ਜੋ ਮਰਜ਼ੀ ਜਿੱਤੇ, ਅਸੀਂ ਚਾਹੁੰਦੇ ਹਾਂ ਕਿ ਜੀ ਕੰਮ ਹੋਵੇ ਇੱਥੇ, ਕਰਕੇ ਦਿਖਾਣ। ਆਹੀ ਕੰਮ ਦਿੱਲੀ ਜਾਓ ਤੁਸੀਂ, ਦਿੱਲੀ ਪਤਾ ਲੱਗਦਾ ਜੀ ਕੰਮ ਹੋਇਆ, ਠੀਕ ਹੈ ਜੀ। ਇੱਥੇ ਇਲੈਕਸ਼ਨ ਆਉਂਦੇ ਨੇ, ਦਰੋਜੇ ਦਰੋਜੇ ਆ ਕੇ ਜੀ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ, ਠੀਕ ਹੈ ਜੀ। ਇੱਥੇ ਕੰਮ ਨਹੀਂ ਹੋ ਰਿਹਾ ਬਿਲਕੁਲ ਵੀ। ਔਰ ਚਾਹੇ ਜੋ ਮਰਜ਼ੀ ਤੁਸੀਂ ਦੇਖ ਲਓ, ਜਗ੍ਹਾ ਜਗ੍ਹਾ ਜਾ ਕੇ ਦੇਖੋ, ਸੀਵਰੇਜ ਭਰੇ ਹੋਏ ਨੇ, ਠੀਕ ਹੈ, ਸੜਕਾਂ ਟੁੱਟੀਆਂ ਹੋਈਆਂ, ਖੱਡੇ ਜ਼ਰੂਰਤ ਤੋਂ ਜ਼ਿਆਦਾ ਨੇ, ਆਏ ਦਿਨ ਐਕਸੀਡੈਂਟ ਹੋ ਰਹੇ ਨੇ, ਠੀਕ ਹੈ ਜੀ ਇੱਥੇ। ਬਾਕੀ ਰਿਹਾ ਇਲੈਕਸ਼ਨ ਦਾ, ਵੋਟਾਂ ਦਾ, ਆ ਸਭ ਗੁਪਤ ਹੋਏਗੀ ਵੋਟਾਂ, ਠੀਕ ਹੈ, ਸਾਇਲੈਂਟ ਵੋਟ ਪਊਗੀ, ਕਿਸੇ ਨੂੰ ਕੁਝ ਨਹੀਂ ਪਤਾ।
ਸਾਇਲੈਂਟ ਵੋਟ ਪਏਗੀ।
ਬਾਕੀ ਅਸੀਂ ਚਾਹਾਂਗੇ ਕਿ ਇੱਥੇ ਕੰਮ ਕਰਕੇ ਦਿਖਾਣ, ਵੋਟਾਂ ਇਹਨਾਂ ਨੂੰ ਆਪਣੇ ਆਪ ਮਿਲਣਗੀ ਲੋਕਾਂ ਤੋਂ।
ਸਰ, ਜਦੋਂ ਚੋਣਾਂ ਆਉਂਦੀਆਂ ਨੇ, ਦਿਨ ਨੇੜੇ ਆ ਜਾਂਦੇ ਨੇ, ਤਾਂ ਰੁਝਾਨ ਜਿਹੜੇ ਆ ਬਦਲਦੇ ਹੋਏ ਦਿਖਦੇ ਨੇ ਲੋਕਾਂ ਦੇ। ਲੋਕ ਜਿਹੜੇ ਆ ਸੋਚਦੇ ਹੁੰਦੇ ਨੇ ਕਿ ਪਹਿਲਾਂ ਅਸੀਂ ਇਸ ਉਮੀਦਵਾਰ ਨੂੰ ਵੋਟ ਪਾਣੀ ਹੈ, ਤਾਂ ਰੁਝਾਨ ਬਦਲ ਜਾਂਦਾ ਹੈ, ਚੇਂਜ ਹੋ ਜਾਂਦਾ। ਕੀ ਲੱਗਦਾ ਕੀ ਹੈ, ਹਵਾ ਕੋਈ ਨਜ਼ਰ ਆ ਰਹੀ ਹੈ? ਕਿਉਂਕਿ ਕੋਈ ਕਹਿ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਅੱਗੇ ਰਹਿਣਗੇ, ਕੋਈ ਕਹਿ ਰਿਹਾ ਸੰਜੀਵ ਅਰੋੜਾ ਤੇ ਕੋਈ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਬੀਜੇਪੀ। ਕੀ ਲੱਗਦਾ ਕੀ ਹੈ?
ਨਹੀਂ ਸਰ, ਐਸਾ ਹੈ, ਆਮ ਆਦਮੀ ਪਾਰਟੀ ਇਦਾਂ ਨਹੀਂ ਹੈ ਕਿ ਜੀ ਗਲਤ ਹੈਗੀ ਹੈ। ਨਾ ਆਪਾਂ ਬੀਜੇਪੀ ਨੂੰ ਕਵਾਂਗੇ, ਨਾ ਆਪਾਂ ਸ਼੍ਰੀ ਆਸ਼ੂ ਜੀ ਨੂੰ ਕਵਾਂਗੇ ਗਲਤ। ਠੀਕ ਹੈ ਜੀ, ਕੰਮ ਕਰਕੇ ਦਿਖਾਓ, ਵੋਟਾਂ ਆਪਣੇ ਆਪ ਮਿਲਣਗੀ। ਬਾਕੀ ਅਸੀਂ ਚਾਹਾਂਗੇ ਆਮ ਆਦਮੀ ਪਾਰਟੀ ਆਏ, ਦਿੱਲੀ ਵਾਕਨ ਕੰਮ ਕਰਕੇ ਦਿਖਾਏ ਇੱਥੇ।
ਜੀ। ਸੋ ਸਰ, ਜਿਵੇਂ ਸਰ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਆਏ, ਦਿੱਲੀ ਵਾਂਗਣ ਕੰਮ ਕਰਕੇ ਦਿਖਾਏ, ਕੀ ਕਹਿਣਾ ਚਾਹੋਗੇ? ਦਿੱਲੀ ਦੇ ਵਿੱਚ ਇਸ ਵਾਰ ਬੀਜੇਪੀ ਨੇ ਆਪਣੀ ਸਰਕਾਰ ਬਣਾਈ ਹੈ, ਕੀ ਲੱਗਦਾ ਕਿ ਲੁਧਿਆਣੇ ਦੇ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ, ਬੀਜੇਪੀ ਨੂੰ, ਅਕਾਲੀ ਦਲ ਨੂੰ ਜਾਂ ਫਿਰ ਕਾਂਗਰਸ ਨੂੰ?
ਪਰ ਅੱਜ ਦੀ ਡੇਟ 'ਚ ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਮੈਂ ਤਾਂ ਇੱਕ ਗੱਲ ਇਹ ਜਾਣਾ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਕਿ ਥੋੜੇ ਦਿਨ ਪਹਿਲੇ ਕੇਜਰੀਵਾਲ ਜੀ ਦੀ ਸਪੀਚ ਵੀ ਆਈ ਸੀ ਕਿ ਜੇ ਤੁਸੀਂ ਅਹ, ਸਾਡੀ ਬੰਦ- ਅਹ, ਇਹਨੂੰ ਵੋਟ ਪਾਉਂਗੇ ਐਮਪੀ ਸਾਹਿਬ ਨੂੰ ਤੇ ਤੁਹਾਡੇ ਸਾਰੇ ਕੰਮ ਆ- ਹੋਣਗੇ, ਤੇ ਜੇ ਦੂਜੇ ਨੂੰ ਪਾਉਂਗੇ ਤੇ ਤੁਹਾਡਾ ਕੁਝ। ਤੇ ਸਾਡੀ ਜਨਤਾ ਦਾ, ਸਾਡੇ ਪ- ਆਪਣੇ ਆ, ਸਾਡਾ ਕੀ ਕਸੂਰ ਆ? ਅਸੀਂ ਮੰਨ ਲਓ ਵੋਟ ਕਿਸੇ ਨੂੰ ਵੀ ਪਾਉਂਦੇ ਹਾਂ, ਇਹਦਾ ਮਤਲਬ ਸਾਡਾ ਕੰਮ ਨਹੀਂ ਹੋਏਗਾ? ਕਿਉਂਕਿ ਪੰਜਾਬ ਨਾਲ ਹਮੇਸ਼ਾ ਸੁਤੇਲਾ।